ਸਿਰਫ ਕਾਗਜ਼ਾਂ ਦੇ ਵਿੱਚ ਹੀ ਪੈਸੇ ਇਸ਼ੂ ਹੋਏ ਆ, ਗਰਾਊਂਡ ਲੈਵਲ ਤੇ ਕੁਝ ਨਹੀਂ ਲੱਗਿਆ ਹੋਇਆ।
ਹੂੰ
ਇੱਕ ਰਕਮ ਹੁੰਦੀ ਆ ਸਾਢੇ ਛੇ ਸੌ ਕਰੋੜ ਰੁਪਏ ਦਾ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਲਾਇਆ ਤੇ ਲਾਇਆ ਕਿੱਥੇ ਆ।
ਹੂੰ ਬਹੁਤ ਵੱਡੀ ਰਕਮ।
ਅਸੀਂ ਲੋਕਾਂ ਨੂੰ ਕਹਿੰਦੇ ਤਾਂ ਹੈਗੇ ਆ ਵੀ ਆਹ ਕੰਮ ਕਰ ਰਹੇ ਆ, ਪਰ ਸਾਨੂੰ ਕਰਨ ਲੱਗੇ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਵੀ ਬਹੁਤ ਵੱਡੀਆਂ ਮੁਸ਼ਕਲਾਂ ਨੇ।
ਹੂੰ
ਜਿਹੜਾ ਬੁੱਢੇ ਦਰਿਆ ਦੇ ਨਾਲ ਮੇਨ ਪਾਈਪਾਂ ਦਾ ਅਟੈਚ ਆ, ਉਹ ਤਾਂ ਲੀਡਰਾਂ ਨੇ ਆਪ ਦੱਬੀਆਂ ਹੋਈਆਂ ਨੇ ਆਪਣੀਆਂ ਡੈਂਗਾਂ ਦੇ ਥੱਲੇ।
ਹੂੰ ਇਲਜ਼ਾਮ ਲਗਾਏ ਜਾ ਰਹੇ ਆ ਕਿ ਪੂਰਿਆ ਨਹੀਂ ਜਾ ਰਿਹਾ ਬੁੱਢਾ ਦਰਿਆ, ਉਹਦੀ ਚੌੜਾਈ ਘੱਟ ਕੀਤੀ ਜਾ ਰਹੀ ਹੈ, ਸੜਕ ਨੂੰ ਰਸਤਾ ਜ਼ਿਆਦਾ ਕੱਢਿਆ ਜਾ ਰਿਹਾ। ਇਹ ਗੱਲ ਸੱਚ ਮੰਨਦੇ ਹੋ?
ਰੇਲਿੰਗ ਤਾਂ ਤਾਂ ਲਾਉਂਦੇ ਜੇ ਦਰਿਆ ਸਾਫ਼ ਹੁੰਦਾ।
ਹੂੰ
ਪਹਿਲਾਂ ਹੀ ਉੱਪਰੋਂ ਰੇਲਿੰਗਾਂ ਲਾਤੀਆਂ ਤੇ ਲੋਕੀ ਰੇਲਿੰਗਾਂ ਦੇ ਉੱਪਰੋਂ ਲਿਫਾਫੇ ਭਰ ਭਰ ਕੇ ਗੰਦ ਦੇ ਸੁੱਟ ਰਹੇ ਆ। ਇਹ ਤਾਂ ਸਾਢੇ ਛੇ ਸੌ ਕਰੋੜ ਰੁਪਈਆ ਜਿਹੜਾ ਨਾ, ਇਹ ਤਾਂ ਇਹਨਾਂ ਦੇ ਢਿੱਡਾਂ 'ਚ ਗਿਆ, ਇਹ ਨਾਲੇ ਦੇ ਉੱਤੇ ਨਹੀਂ ਲੱਗਿਆ। ਇਹ ਲੁਧਿਆਣਾ ਗੁਰੂ ਦੇ ਨਾਮ ਦਾ ਵਸਿਆ ਹੋਇਆ ਸ਼ਹਿਰ ਆ, ਬਾਬੇ ਨਾਨਕ ਦਾ ਚਰਨ ਪਏ ਆ ਇਸ ਧਰਤੀ ਤੇ।
ਹੂੰ ਹੂੰ ਹੂੰ
ਇਹਨੂੰ ਬਣਾਉਣਾ ਤੇ ਦਰਿਆ ਨੂੰ ਛੋਟਾ ਕਰਨ ਦਾ ਕੋਈ ਮਤਲਬ ਨਹੀਂਗਾ।
ਹੂੰ
ਇਹ ਸਿਰਫ ਜਿਹੜੀਆਂ ਰਾਜਨੀਤੀ ਰੋਟੀਆਂ ਸੇਕਣ ਵਾਲੀਆਂ ਗੱਲਾਂ ਨੇ, ਇਹਨਾਂ ਨੂੰ ਕਹੋ ਰਾਜਨੀਤੀ ਨਾ ਕਰੋ।
ਹੂੰ ਫਿਰ ਇਦਾਂ ਮਿੱਟੀ ਪੁੱਟ ਕੇ ਜਿਹੜੀ ਆ ਇੰਨੀ ਜ਼ਿਆਦਾ ਮਸ਼ੀਨਾਂ ਉਤਾਰਨ ਦੇ ਲਈ ਰੱਖੀ ਆ?
ਕੋਈ ਮਿੱਟੀ ਦਾ ਜਾਂ ਦਰਿਆ ਦਾ ਛੋਟਾ ਹੋਣ ਦਾ ਕੋਈ ਕਾਰਨ ਨਹੀਂਗਾ, ਪਰ ਲੋਕਾਂ ਦੀ ਸਹੂਲਤ ਲਈ ਜੋ ਬਣਾ ਰਹੇ ਆ, ਉਹ ਲੋਕਾਂ ਲਈ ਬਣਾ ਰਹੇ ਆ ਔਰ ਦਰਿਆ ਨੂੰ ਸਾਫ਼ ਰੱਖਣ ਲਈ ਕਰ ਰਹੇ ਆ।
ਜੀ। ਹੂੰ ਹੂੰ ਨਗਰ ਨਿਗਮ ਤੇ ਬੜੇ ਸਵਾਲ ਉੱਠੇ ਨੇ। ਪੰਪਿੰਗ ਸਟੇਸ਼ਨ ਜਿਹੜੀ ਆ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਸਮਾਂ ਚਾਹੀਦਾ ਹੈ, ਸਾਨੂੰ ਪੈਸੇ ਚਾਹੀਦੇ ਨੇ, ਪੈਸੇ ਵੀ ਉਹਨਾਂ ਨੂੰ ਮਿਲ ਗਏ, ਪਰ ਹਾਲੇ ਤੱਕ ਜਿਹੜਾ ਲਟਕਦਾ ਕੰਮ ਹੈ ਉਹ ਪੂਰਾ ਨਹੀਂ ਕਰਵਾਇਆ ਜਾ ਰਿਹਾ। ਕਿ ਵਾਕਈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਪੂਰਿਆ ਜਾ ਰਿਹਾ ਹੈ? ਕੀ ਬੁੱਢੇ ਦਰਿਆ ਦੀ ਚੌੜਾਈ ਘੱਟ ਕਰਕੇ ਸੜਕ ਦਾ ਰਸਤਾ ਕੱਢਿਆ ਜਾ ਰਿਹਾ ਹੈ? ਤਾਂ ਤਸਵੀਰਾਂ ਤੁਸੀਂ ਦੇਖੋ, ਲੁਧਿਆਣਾ ਸ਼ਹਿਰ ਦਾ ਇਹ ਬੁੱਢਾ ਦਰਿਆ ਜੋ ਕਿ ਇਸ ਵੇਲੇ ਨਾਲੇ ਦਾ ਰੂਪ ਧਾਰਨ ਕਰ ਚੁੱਕਾ ਹੈ। ਲਗਾਤਾਰ ਕਾਫੀ ਸਾਲਾਂ ਤੋਂ ਸਰਕਾਰਾਂ ਦੇ ਦਾਅਵੇ ਦੇਖਣ ਨੂੰ ਮਿਲੇ ਤੇ ਉੱਥੇ ਹੀ ਹੁਣ ਉਪਰਾਲੇ ਕੀਤੇ ਜਾ ਰਹੇ ਨੇ ਕਿ ਇਸ ਪਾਣੀ ਨੂੰ ਸਾਫ਼ ਕੀਤਾ ਜਾਏ, ਪਰ ਉਸੇ ਵਿਚਾਲੇ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾਵਾਂ ਤੇਜ਼ ਨੇ ਕਿ ਕਰੋੜਾਂ ਰੁਪਏ ਖਰਚ ਕੇ ਬੁੱਢਾ ਦਰਿਆ ਸਾਫ਼ ਕਰਨ ਦੇ ਦਾਅਵਿਆਂ ਦੇ ਦੌਰਾਨ ਇਸ ਦੀ ਚੌੜਾਈ ਜਿਹੜੀ ਹੈ ਉਹ ਘਟਾਈ ਜਾ ਰਹੀ ਹੈ। ਛੇ ਤੋਂ ਅੱਠ ਫੁੱਟ ਤੱਕ ਇਹ ਮਿੱਟੀ ਦੇ ਢੇਰ ਜਿਹੜੇ ਨੇ, ਜਿਹੜੇ ਸ਼ਾਇਦ ਪਾ ਕੇ ਕੀ ਸੜਕ ਦੇ ਲਈ ਅਜਿਹਾ ਕੁਝ ਕੀਤਾ ਜਾ ਰਿਹਾ ਕਿ ਵਾਕਈ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਚਰਚਾਵਾਂ ਦੇ ਵਿੱਚ ਸੱਚਾਈ ਹੈ? ਤਾਂ ਹਰ ਇੱਕ ਪੱਖ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਨਗਰ ਨਿਗਮ ਦਾ ਕੋਈ ਸਪਸ਼ਟ ਇਸ ਤੇ ਬਿਆਨ ਸਾਹਮਣੇ ਨਹੀਂ ਆਇਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਨਗਰ ਨਿਗਮ ਨੂੰ ਵੀ ਸਵਾਲ ਕੀਤੇ ਜਾਣ ਕਿ ਨਗਰ ਨਿਗਮ ਦੇ ਟਿੱਪਰਾਂ ਦੇ ਨਾਲ ਪੁਰਾਣੀ ਮਿੱਟੀ ਨਾਲੇ ਦੇ ਵਿੱਚ ਸੁੱਟ ਕੇ ਸੜਕ ਕਿ ਵਾਕਈ ਜਿਹੜੀ ਹੈ ਚੌੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ।
ਹਾਂਜੀ ਸਰ, Daily Post Punjabi ਤੋਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਇੱਕ ਬੁੱਢੇ ਨਾਲੇ ਦਾ ਜਿਹੜਾ ਮਸਲਾ ਬੜਾ ਚੱਲ ਰਿਹਾ, ਚਰਚਾ ਬੜੀ ਤੇਜ਼ ਆ ਕਿ ਚੌੜਾਈ ਜਿਹੜੀ ਬੁੱਢੇ ਨਾਲੇ ਦੀ ਘਟਾਈ ਜਾ ਰਹੀ ਆ, ਸੜਕ ਦਾ ਰਸਤਾ ਕੱਢਿਆ ਜਾ ਰਿਹਾ, ਮਿੱਟੀ ਜਿਹੜੀ ਬੁੱਢੇ ਨਾਲੇ ਚ ਪਾਈ ਆ।
ਮੈਡਮ, ਮੈਂ ਨਾ ਦਸ ਮਿੰਟ ਚ ਕਰਦਾ, ਦਸ ਮਿੰਟ ਦੇ ਦਿਓ ਬਸ।
ਲੁਧਿਆਣੇ ਦੇ ਬੁੱਢੇ ਨਾਲੇ ਦੇ ਮਸਲੇ ਤੇ ਕਿ ਇਸ ਨੂੰ ਪੂਰਿਆ ਜਾ ਰਿਹਾ, ਇਸ ਦੀ ਚੌੜਾਈ ਘੱਟ ਕੀਤੀ ਜਾ ਰਹੀ ਹੈ। ਨਗਰ ਨਿਗਮ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸੇ ਵੀ ਅਧਿਕਾਰੀ ਜਾਂ ਕਿਸੇ ਵੀ ਅਫਸਰ ਨੇ ਫੋਨ ਚੱਕਣ ਤੋਂ ਇਨਕਾਰ ਕਰ ਦਿੱਤਾ। ਅਗਰ ਕਿਸੇ ਦੇ ਨਾਲ ਗੱਲ ਵੀ ਹੋਈ ਹੈ ਤਾਂ ਕਿਸੇ ਨੇ ਵੀ ਆਪਣਾ ਪੱਖ ਸਪਸ਼ਟ ਤੌਰ ਤੇ ਨਹੀਂ ਰੱਖਿਆ। ਅਗਰ ਕੋਈ ਇਸ ਮਸਲੇ ਤੇ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਤਾਂ ਡੇਲੀ ਪੋਸਟ ਪੰਜਾਬੀ ਦੇ ਨਾਲ ਸੰਪਰਕ ਕਰ ਸਕਦਾ ਹੈ।